ਰੇਤ ਦੇ ਬੀਆਬਾਨ ਵਿੱਚ ਸਾਨੂੰ ਆਪਣੇ ਡਾਲਰਾਂ, ਪਾਊਂਡਾਂ ਤੇ ਯੂਰੋਆਂ ਦੇ ਚੋਰੀ ਹੋਣ ਦਾ ਓਨਾ ਡਰ ਨਹੀਂ ਸੀ, ਜਿੰਨਾ ਸਾਨੂੰ ਪਾਣੀ ਚੋਰੀ ਹੋਣ ਦਾ ਡਰ ਸੀ। ਅਸੀਂ ਤਿੰਨ ਟਾਈਮ ਪਾਣੀ ਪੀਂਦੇ, ਅੱਧਾ ਅੱਧਾ ਗਲਾਸ। ਅਸੀਂ ਸਾਰਿਆਂ ਨੇ ਆਪੋ ਆਪਣੀਆਂ ਬੋਤਲਾਂ ਰੱਖੀਆਂ ਸੀ, ਜਿਨ੍ਹਾਂ ਵਿੱਚ ਅਸੀਂ ਪਾਣੀ ਜਮ੍ਹਾਂ ਰੱਖਦੇ ਸੀ। ਫਿਰ ਸਾਨੂੰ 25 ਦਿਨਾਂ ਬਾਅਦ ਫਿਰ 10ਵੀਂ ਡੌਂਕੀ ਤੇ ਲੈ ਕੇ ਜਾਣ ਲਈ ਨਵੇਂ ਡੌਂਕਰ ਲੈਣ ਆਏ। ਉਹਨਾਂ ਨੇ ਕਿਹਾ, "ਜਲਦੀ ਜਲਦੀ ਗੱਡੀਆਂ ਵਿੱਚ ਬੈਠੋ।" ਅਸੀਂ ਕਾਹਲੀ ਨਾਲ ਤਿਆਰ ਹੋਏ। ਸ਼ਾਮ ਦੇ 7 ਵਜੇ ਸੀ। ਅਸੀਂ ਸਾਰੇ ਤੇ ਨੀਗਰੋ ਉਸੇ ਵੇਲੇ ਗੱਡੀਆਂ ਵਿੱਚ ਬੈਠ ਗਏ। ਡੌਂਕਰਾਂ ਨੇ ਜਦੋਂ ਸਾਡੀ ਗਿਣਤੀ ਕੀਤੀ ਤਾਂ ਨੀਗਰੋਆਂ ਨੂੰ ਬਾਹਾਂ ਤੋਂ ਫੜ ਕੇ ਥੱਲੇ ਉਤਾਰਦੇ ਹੋਏ ਕਿਹਾ, "ਤੁਸੀਂ ਇੱਥੇ ਬੈਠੋ, ਅਸੀਂ ਬਾਅਦ ਵਿੱਚ ਤੁਹਾਨੂੰ ਲੈ ਕੇ ਜਾਵਾਂਗੇ।" ਉਹਨਾਂ ਦੀ ਗੱਲ ਸੁਣ ਕੇ ਨੀਗਰੋ ਬਹੁਤ ਉੱਚੀ ਉੱਚੀ ਰੋਣ ਲੱਗੇ। ਉਹ ਡੌਂਕਰਾਂ ਦੇ ਪੈਰ ਫੜ ਕੇ ਕਹਿਣ ਲੱਗੇ, "ਸਾਨੂੰ ਨਾਲ ਹੀ ਲੈ ਜਾਓ।" ਪਰ ਡੌਂਕਰਾਂ ਨੇ ਗਾਲ੍ਹਾਂ ਕੱਢ ਕੱਢ ਕੇ ਉਹਨਾਂ ਨੂੰ ਉੱਥੇ ਹੀ ਬੈਠਣ ਲਈ ਕਿਹਾ।